ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਸਾਂਝੀਆਂ ਹੋ ਸਕਣ। ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਰਿਸ਼ਤਾ ਹੈ ਕੁੜੀ ਦਾ ਜੀ, ਨਾਮ ਕੌਰ, ਪਤਾ ਮੋਗਾ, ਪੜ੍ਹਾਈ BSc nursing. ਦੋ ਭੈਣਾਂ ਮੈਰਿਡ ਹਨ, ਇੱਕ ਭਰਾ ਮੈਰਿਡ ਹੈ ਕੈਲਗਰੀ ਵਿੱਚ। ਲੜਕੀ ਦਾ ਕੱਦ ਹੈ ਜੀ 5 ਫੁੱਟ 6 ਇੰਚ, ਉਮਰ 28/2/1994। divorce ਹੋਇਆ ਹੈ ਜੀ ਲੜਕੀ ਦਾ 6 ਮਹੀਨਿਆਂ ਤੋਂ। ਲੜਕੀ ਵਿਜ਼ਟਰ ਵੀਜ਼ੇ ਤੇ 10 ਸਾਲਾਂ ਲਈ ਕੈਨੇਡਾ ਵਿੱਚ ਗਈ ਹੈ ਜੀ। ਲੜਕਾ ਚਾਹੀਦਾ ਹੈ ਕੈਨੇਡਾ PR ਹੋਵੇ, ਡਿਵੋਰਸੀ ਹੋਵੇ ਜਾਂ ਫਿਰ ਅਨਮੈਰਿਡ ਹੋਵੇ, ਬਰਾਬਰ ਦੀ ਉਮਰ ਹੋਵੇ ਜੀ, ਚੰਗੀ ਖਾਨਦਾਨੀ ਤੋਂ ਹੋਵੇ ਲੜਕਾ, ਗੁਰਸਿੱਖ ਪਰਿਵਾਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸੇਖੋਂ, date of birth 1998, height 5 foot 4 inch, study plus 2 ਪਾਸ ਕਰ, ਪਲੱਸ 2 ਮੈਡੀਕਲ ਕਰਕੇ ਕੈਨੇਡਾ ਵਿੱਚ ਬਰੈਂਪਟਨ ਦੇ ਵਿੱਚ HM ਦਾ ਕੋਰਸ ਕੀਤਾ ਸੀ ਜੀ। 2017 ਤੋਂ ਲੜਕੀ ਗਈ ਹੋਈ ਹੈ ਜੀ ਕੈਨੇਡਾ। ਸਟੇਟਸ ਹੈ ਜੀ ਲੜਕੀ ਦਾ PR Canada ਦੀ। ਸੌਫਟਵੇਅਰ ਇੰਜੀਨੀਅਰ ਦਾ ਕੋਰਸ ਕਰ ਰਹੀ ਹੈ ਜੀ ਇਸ ਟਾਈਮ। ਜੋਬ ਚੱਲ ਰਹੀ ਹੈ ਜੀ ਲੜਕੀ ਦੀ ਸਿਕਿਉਰਿਟੀ ਗਾਰਡ ਦੀ ਪੜ੍ਹਾਈ ਦੇ ਨਾਲ ਨਾਲ। ਜ਼ਮੀਨ ਹੈ ਜੀ ਇਹਨਾਂ ਕੋਲ 10 ਕਿੱਲੇ। ਫਾਦਰ ਸਾਹਿਬ ਫਾਰਮਰ ਨੇ, ਮਦਰ ਹਾਊਸ ਵਾਈਫ ਨੇ ਜੀ। ਸਿਬਲਿੰਗ ਦੋਹੇ ਭੈਣ ਭਰਾ ਨੇ ਜੀ। ਇਹਨਾਂ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜੀ, ਮੁੰਡੇ ਨੂੰ 15 ਤੋਂ 20 ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਮੁੰਡਾ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਤਾਂ ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਧੰਨਵਾਦ ਜੀ।